Shiromani Akali Dal ਦੀ ਗੱਲ ਕਿਉਂ ਨਹੀਂ ਬਣਦੀ? ਪਿਛਲੀਆਂ ਇਲੈਕਸ਼ਨਾਂ 'ਚ ਵੀ ਪਰਫਾਰਮੈਂਸ ਬਹੁਤ ਹੀ ਸ਼ਾਨਦਾਰ ਨਹੀਂ ਰਹੀ, ਜਿਹੜੀਆਂ ਬਾਈ ਇਲੈਕਸ਼ਨ ਹੋਈਆਂ ਨੇ। ਤੁਸੀਂ ਆਪਣੀ ਗੱਲ ਪਹੁੰਚਾਉਣ 'ਚ ਕਾਮਯਾਬ ਨਹੀਂ ਹੋ ਪਾ ਰਹੇ, ਜਾਂ ਤੁਹਾਨੂੰ ਲੱਗਦਾ ਹੈ ਕਿ ਦੂਸਰੀਆਂ ਪੋਲੀਟੀਕਲ ਪਾਰਟੀਆਂ ਦਾ ਪ੍ਰਭਾਵ ਹੀ ਇੰਨਾ ਜ਼ਿਆਦਾ ਹੈ ਕਿ ਤੁਹਾਡੀ ਇਸ ਕਰਕੇ ਗੱਲ ਨਹੀਂ ਬਣ ਪਾ ਰਹੀ? ਅਕਾਲੀਆਂ ਨੂੰ ਤਾਂ ਮਤਲਬ ਗੈਂਗਸਟਰ ਦਾ ਪਰਿਵਾਰ ਹੀ ਕੈਂਡੀਡੇਟ ਲੱਭਿਆ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਹੀ ਨਹੀਂ ਥਿਆਇਆ, ਇਸ ਕਰਕੇ ਇਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਜਿਹੜਾ ਉਹ ਟਿਕਟ ਦਿੱਤੀ ਹੈ। ਉਹ ਕਹਿੰਦੇ ਤੁਸੀਂ ਧਰਮੀ ਫੌਜੀ ਦੀ ਗੱਲ ਕਰਦੇ ਹੋ, ਤੁਹਾਡਾ ਧਰਮੀ ਫੌਜੀ ਹੈ ਕਿੱਥੇ ਹੈ? ਉਹ ਕਹਿੰਦੇ ਲੈ ਕੇ ਤਾਂ ਆਓ। ਉਹ ਇਹ ਵੀ ਗੱਲ ਕਹਿੰਦੇ, ਕਹਿੰਦੇ ਜੰਗ ਲੜੀ ਕਿਹੜੀ ਹੈ ਤੁਹਾਡੇ ਧਰਮੀ ਫੌਜੀ ਨੇ?
ਦੱਸਾਂ ਰਾਜਾ ਵੜਿੰਗ ਕਿਹੜੀ ਲੜੀ ਹੈ?
ਹੂੰ
ਜਿਹੜੀ ਤੇਰੀ ਮਾਂ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ, ਉਹ ਜੰਗ ਲੜੀ ਹੈ।
ਇਹ ਨਾ ਗੁੰਡੇ ਨਾ ਹੰਕਾਰੀ, ਇਸ ਵਾਰ ਕਾਂਗਰਸ ਦੀ ਵਾਰੀ। ਉਹ ਤੁਹਾਨੂੰ ਗੁੰਡੇ ਸੱਦਦੇ ਆ, ਸਰਕਾਰ ਨੂੰ ਹੰਕਾਰੀ ਸੱਦਦੇ ਆ। ਮੁੱਖ ਮੰਤਰੀ ਵੀ ਤੁਹਾਨੂੰ ਨਿਸ਼ਾਨੇ ਤੇ ਲੈ ਰਹੇ ਆ। ਬੀਬਾ ਜੀ ਸਟੇਟਮੈਂਟ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਹੁੰਦਾ ਹੀ ਨਹੀਂ ਸੀ, ਚਿੱਟਾ ਹੁੰਦਾ ਹੀ ਨਹੀਂ ਸੀ। ਕਹਿੰਦੇ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਸੀ। ਉਹ ਅੱਜ ਵੀ ਤੁਹਾਡੇ ਸਾਲਾ ਸਾਹਿਬ ਨੂੰ ਨਿਸ਼ਾਨੇ ਤੇ ਲੈ ਰਹੇ ਆ। ਪਹਿਲਾਂ ਡਿੰਪੀ ਢਿੱਲੋਂ ਲੈ ਗਏ, ਹੁਣ ਕਹਿੰਦੇ ਡਿੰਪੀ ਦੇ ਰਾਹੀਂ ਹਰਮੀਤ ਸੰਧੂ ਨੂੰ ਲੈ ਗਏ। ਦੋਵੇਂ ਤੁਹਾਡੇ ਪੱਕੇ ਆੜੀ ਸੀ। ਪ੍ਰਧਾਨ ਜੀ, ਲੋਕ ਗੱਲਾਂ ਕਰਦੇ ਆ ਵੀ ਅਕਾਲੀ ਦਲ ਨੂੰ ਜਾਂ Sukhbir Singh Badal ਨੂੰ ਆਪਦਾ ਲੂਣ ਚੈੱਕ ਕਰਾਉਣਾ ਚਾਹੀਦਾ। ਤੁਹਾਡੇ ਲੂਣ 'ਚ ਨੁਕਸ ਹੈ ਕਿ ਜਾਂ ਤੁਹਾਡੀ ਪਾਲਿਸੀ 'ਚ ਨੁਕਸ ਹੈ, ਲੋਕ ਤੁਹਾਨੂੰ ਛੱਡ ਜਾਂਦੇ ਆ?
ਮੈਂ ਤਾਂ ਕਹਿੰਦਾ ਬਹੁਤ ਪੋਜ਼ਿਟਿਵ ਹੈ ਜਿੰਨੀ ਹਰਮੀਤ ਦੀ।
ਤੁਸੀਂ ਕਹਿੰਦੇ ਹੋ ਕਰੈਕਸ਼ਨ ਹੋ ਰਹੀ ਹੈ।
ਮੈਂ ਕਹਿੰਦਾ ਜੋ ਕੰਮ ਮੈਂ ਨਹੀਂ ਕਰ ਸਕਦਾ ਸੀ, ਰੱਬ ਹੀ ਕਰੀ ਜਾਂਦਾ।
Sukhbir Singh Badal ਸਿਰਫ ਦੋ ਤਿੰਨ ਲੋਕਾਂ ਦੀ ਸੁਣਦੇ ਆ, ਹੋਰ ਕਿਸੇ ਦੀ ਸੁਣਦੇ ਨਹੀਂ। ਤੇ ਕਹਿੰਦੇ ਚੱਲਦੀ ਅਕਾਲੀ ਦਲ ਸਿਰਫ ਦੋ ਤਿੰਨ ਬੰਦਿਆਂ ਦੀ ਹੈ ਜਿਹੜੇ Sukhbir Singh Badal ਦੇ ਰਾਈਟ ਤੇ ਲੈਫਟ ਮੰਨੇ ਜਾਂਦੇ। ਸਤਿ ਸ਼੍ਰੀ ਅਕਾਲ, ਜਗਬਾਣੀ ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ramandeep singh sodhi. ਇਸ ਵਕਤ ਅਸੀਂ ਵਿਧਾਨ ਸਭਾ ਹਲਕਾ ਤਰਨਤਾਰਨ ਵਿਖੇ ਬੈਠੇ ਹਾਂ, ਜਿੱਥੇ ਕਿ ਜ਼ਿਮਨੀ ਚੋਣ ਚੱਲ ਰਹੀ ਹੈ ਔਰ ਸਾਰੀਆਂ ਸਿਆਸੀ ਜਮਾਤਾਂ ਆਪਣੇ ਪੱਧਰ ਤੇ ਪੁਰਜ਼ੋਰ ਕੋਸ਼ਿਸ਼ ਕਰ ਰਹੀਆਂ ਨੇ ਕਿ ਇਸ ਸਿਆਸੀ ਮੈਦਾਨ ਨੂੰ ਫਤਿਹ ਕੀਤਾ ਜਾਵੇ। ਸਿਆਸੀ ਪੰਡਤ ਇਹ ਵੀ ਕਹਿੰਦੇ ਨੇ ਕਿ ਇਹ ਚੋਣ ਦਾ ਨਤੀਜਾ ਦੋ ਹਜ਼ਾਰ ਸਤਾਈ ਦੀ ਚੋਣ ਜਿਹੜੀ ਹੈ ਉਹ ਤੈਅ ਕਰੇਗਾ। ਪਰ ਅਜਿਹੇ ਦੌਰ 'ਚ Shiromani Akali Dal, Sukhbir Singh Badal ਇਸ ਸਾਰੀ ਸਥਿਤੀ ਨੂੰ ਕਿਸ ਤਰ੍ਹਾਂ ਵੇਖਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਸ ਵਕਤ ਜਗਬਾਣੀ ਤੇ ਮੌਜੂਦ ਨੇ ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ sodhi ਸਾਹਿਬ।
ਬਹੁਤ ਮਿਹਰਬਾਨੀ ਜੀ। ਕਿਵੇਂ ਚੱਲ ਰਿਹਾ ਪ੍ਰਧਾਨ ਜੀ ਪ੍ਰਚਾਰ ਤੁਹਾਡਾ?
ਆ ਬੜਾ ਜਿਹੜਾ ਇਲੈਕਸ਼ਨ ਹੈ, ਬੜਾ ਹਾਈਪ ਹੋ ਗਿਆ ਇਲੈਕਸ਼ਨ, ਕਿਉਂਕਿ ਜਿਹੜੇ ਚਾਰ ਸਾਲ ਟੱਪੇ ਹੈ ਨਾ, ਲੋਕਾਂ ਨੇ ਪੰਜਾਬ 'ਚ ਦੇਖਿਆ ਕਿ ਬਹੁਤ ਬੁਰਾ ਹਾਲ ਹੋ ਗਿਆ।
ਹੂੰ
ਇਸ ਇਲੈਕਸ਼ਨ ਦੇ ਰਿਜ਼ਲਟ ਤੁਹਾਨੂੰ ਹੈਰਾਨੀਜਨਕ ਦਿਖਣਗੇ ਕਿ ਜਿਹੜੀ ਲੋਕਾਂ ਦੀ ਅੰਦਰੋਂ ਭਾਵਨਾ ਨਾ, ਉਹ ਨਿਕਲਦੀ ਦਿਖ ਰਹੀ ਹੈ।
ਤੁਸੀਂ ਇਲੈਕਸ਼ਨ ਵੈਸੇ ਪ੍ਰਧਾਨ ਜੀ ਕਿਸ ਗੱਲ ਤੇ ਲੜ ਰਹੇ ਹੋ? ਤੁਹਾਡੇ ਵੀ ਤਾਂ ਮਨ ਦੇ ਅੰਦਰ ਹੀ ਗੱਲ ਆਉਂਦੀ ਹੋਣੀ ਹੈ ਯਾਰ ਕਿ ਇਸ ਗੱਲ ਕਰਕੇ ਸਾਨੂੰ ਲੋਕ ਪਸੰਦ ਕਰਨਗੇ, ਸਰਕਾਰ ਦੇ ਖਿਲਾਫ ਤੁਹਾਨੂੰ ਕੀ ਨਜ਼ਰ ਆਉਂਦਾ? ਜਾਂ ਮੈਂ ਮੋਟੇ ਤੌਰ ਤੇ ਸਵਾਲ ਕਰਾਂ, ਤੁਹਾਡੇ ਮੁੱਦੇ ਕਿਹੜੇ ਹੈਗੇ ਆ, ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜਦੇ ਹੋ?
ਸਾਡਾ ਇੱਕ ਮੇਨ ਮੁੱਦਾ ਇੱਕੋ ਹੀ ਹੈ, ਪੰਜਾਬ ਨੂੰ ਬਚਾ ਲਓ।
ਹੂੰ
ਆ ਜਿਹੜੇ ਦਸ ਸਾਲ ਪਿਛਲੇ ਟੱਪੇ ਹੈ, ਜਿਹੜੇ ਤਜਰਬੇ ਆਪਾਂ ਕਰ ਲਏ, ਜਿਹੜੇ ਪਾਰਟੀਆਂ ਨੇ ਝੂਠੀਆਂ ਸਹੁੰ ਖਾ ਕੇ ਸਰਕਾਰਾਂ ਬਣਾਈਆਂ ਤੇ ਇੱਕ ਇੰਚ ਕੁਛ ਕੰਮ ਨਹੀਂ ਕੀਤਾ ਤੇ ਪੰਜਾਬ ਨੂੰ ਹੌਲੀ ਹੌਲੀ ਡਿਕਲਾਈਨ 'ਚ ਲਿਆਂਦਾ, ਆਹ ਤਜਰਬੇ ਬੰਦ ਹੋਣੇ ਚਾਹੀਦੇ ਆ। ਤੁਸੀਂ ਕਿਸੇ ਰਿਸ਼ਤਾ ਕਰਨ ਜਾਂਦੇ ਹੋ ਨਾ, ਪਿਛੋਕੜ ਦੇਖਦੇ ਹੋ। ਹੁਣ ਤੁਸੀਂ ਜੇ ਤੁਸੀਂ ਪਿਛਲੇ ਸੱਠ ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲ ਹੈਗਾ, ਵੀਹ ਪੱਚੀ ਸਾਲ ਕਾਂਗਰਸ ਨੇ ਰਾਜ ਕੀਤਾ, ਵੀਹ ਪੱਚੀ ਸਾਲ ਅਕਾਲੀ ਦਲ ਨੇ ਕੀਤਾ। ਹੁਣ ਤੁਹਾਡੇ ਕੋਲ ਪੂਰਾ ਡੇਟਾ ਹੈ, ਜਿਹਦੇ ਡੇਟੇ ਤੇ ਤੁਹਾਨੂੰ ਫੈਸਲਾ ਕਰ ਸਕਦੇ ਹੋ ਤੁਸੀਂ ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਨਹੀਂ ਹੈ। ਮੈਂ ਤਾਂ ਹਰ ਸਟੇਜ ਤੇ, ਕਈ ਸਟੇਜਾਂ ਤੇ ਵੀ ਗੱਲ ਕਹੀ ਹੈ ਕਿ ਫੈਸਲਾ ਕਰਨ ਤੋਂ ਪਹਿਲੇ ਤੁਸੀਂ ਜੇ ਕਾਗਜ਼ ਪੈਨਸਲ ਨਾਲ ਦੋਨੋਂ ਸਰਕਾਰਾਂ ਨੂੰ ਯਾਦ ਕਰੋ, ਟਾਈਮ ਦੋਨਾਂ ਸਰਕਾਰਾਂ ਦੇ, ਐਂਡ ਕੰਮ ਲਿਖਣ ਲੱਗ ਜਾਓ, ਤੁਸੀਂ ਹੈਰਾਨ ਰਹਿ ਜਾਓਗੇ।
ਹੂੰ
ਕਾਂਗਰਸ ਨੇ ਵੀਹ ਪੱਚੀ ਸਾਲ ਰਾਜ ਕੀਤਾ, ਇੱਕ ਨਿਸ਼ਾਨੀ ਪੰਜਾਬ 'ਚ ਨਹੀਂ ਤੁਹਾਨੂੰ ਦੇਖੋਗੇ। ਐਂਡ ਜੋ ਕੁਛ ਵੀ ਪੰਜਾਬ ਡਿਵੈਲਪ ਹੋਇਆ ਹੈ, ਜੋ ਇਨਫਰਾਸਟ੍ਰਕਚਰ ਡਿਵੈਲਪ ਹੋਇਆ ਹੈ, ਸਾਰਾ ਕੁਝ ਹੰਡਰਡ ਪਰਸੈਂਟ ਉਹ ਇਨਫਰਾਸਟ੍ਰਕਚਰ ਬਣਾਉਣ ਪਿੱਛੇ ਇੱਕ Shiromani Akali Dal ਹੈ।
ਹੂੰ
ਤੁਸੀਂ ਭਾਵੇਂ ਪਾਵਰ ਲੈ ਲਓ, ਬਿਜਲੀ, ਬਿਜਲੀ ਦੇ ਬਗੈਰ ਕੋਈ ਸੂਬਾ ਚੱਲ ਨਹੀਂ ਸਕਦਾ, ਦੇਸ਼ ਵੀ ਨਹੀਂ, ਦੁਨੀਆ ਨਹੀਂ ਚੱਲ ਸਕਦੀ ਬਿਜਲੀ ਦੇ ਬਗੈਰ। ਪੰਜਾਬ ਵਿੱਚ ਜਿੰਨੇ ਥਰਮਲ ਪਲਾਂਟ ਹੈ, ਅਕਾਲੀ ਨੇ ਬਣਾਇਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਇਆ। ਜੇ ਇੱਕੋ ਹੀ ਪਾਰਟੀ ਨੇ ਨੜਿੰਨਵੇਂ ਪਰਸੈਂਟ ਕੰਮ ਕੀਤਾ ਹੈ, ਦੂਜੇ ਨੇ ਜ਼ੀਰੋ, ਤੇ ਟਾਈਮ ਹੁਣ ਦੋਨਾਂ ਦਾ ਪੱਚੀ ਪੱਚੀ ਸਾਲ ਹੈ। ਉਵੇਂ ਰੋਡ ਨੈਟਵਰਕ, ਉਵੇਂ ਏਅਰਪੋਰਟ ਨੈਟਵਰਕ, ਉਵੇਂ ਅਦਰ ਇਨਫਰਾਸਟ੍ਰਕਚਰ, ਉਵੇਂ ਜਿਹੜੀਆਂ ਕਿਸਾਨ ਨੂੰ ਫੈਸਿਲਿਟੀਜ਼, ਭਾਵੇਂ ਟਿਊਬਵੈੱਲ ਕਨੈਕਸ਼ਨ ਹੈ, ਪੱਕੇ ਖਾਲੇ ਹੈ, ਕੱਸੀਆਂ ਹੈ, ਨਹਿਰਾਂ ਹੈ, ਤੇ ਜਿਹੜੇ ਆਪਣਾ ਫ੍ਰੀ ਜਿਹੜੀਆਂ ਆਪਾਂ ਸਹੂਲਤਾਂ ਦਿੱਤੀਆਂ, ਹੰਡਰਡ ਪਰਸੈਂਟ ਜੋ ਮਿਲ ਰਿਹਾ ਸੀ ਗਰੀਬ ਨੂੰ, ਕਿਸਾਨ ਨੂੰ, ਹੰਡਰਡ ਪਰਸੈਂਟ ਸਾਰੀਆਂ ਹੀ ਸ਼ੁਰੂ ਅਕਾਲੀ ਦਲ ਨੇ ਕੀਤੀਆਂ।
ਪਰ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਪ੍ਰਧਾਨ ਜੀ,
ਐਂਡ ਇਹਨਾਂ ਨੇ ਨਹੀਂ, ਮੈਂ ਉਹੀ ਕਹਿ ਰਿਹਾ ਨਾ, ਡਿਸਪਾਈਟ ਇੱਕ ਵੀ ਚੀਜ਼ ਕਿਸੇ ਹੋਰ ਨੇ ਨਹੀਂ ਕੀਤੀ। ਤੁਸੀਂ ਵੀ ਐਗਜ਼ਾਮਪਲ ਨਹੀਂ ਦੇ ਸਕਦੇ ਕਿ ਆਹ ਚੀਜ਼ ਉਹਨਾਂ ਨੇ ਵੈਲਫੇਅਰ ਦੀ ਕੀਤੀ ਹੈ।
ਹੂੰ
ਸਾਡੀਆਂ ਸਕੀਮਾਂ ਨੂੰ ਅੱਗੇ ਲੈ ਕੇ ਗਏ ਐਂਡ ਹੌਲੀ ਹੌਲੀ ਖਤਮ ਕਰ ਦਿੱਤੀਆਂ। ਸੋ ਆ ਜਿਹੜਾ ਮੈਂ ਉਹੀ ਕਹਿ ਰਿਹਾ, ਜੇ ਆਪਾਂ ਨੂੰ ਇੰਨਾ ਐਕਸਪੀਰੀਅੰਸ ਹੈ ਤੇ ਫਿਰ ਆਪਾਂ ਜਿਹੜੀਆਂ ਪਾਰਟੀਆਂ ਪੰਜਾਬ ਨੂੰ ਡਿਸਟਰੋਏ ਕਰਨ ਵਾਸਤੇ ਆਉਂਦੀਆਂ ਤੇ ਬਾਰ-ਬਾਰ ਓਪਰਚੁਨਿਟੀ ਦੇਵੋਗੇ, ਆਪਣੇ ਆਪ ਹੀ ਆਪਣਾ ਸੂਬਾ ਪਿੱਛੇ ਚਲੇ ਜਾਊਗਾ।
ਤੁਸੀਂ ਆਪਣੀਆਂ ਪ੍ਰਾਪਤੀਆਂ ਗਿਣਾਈਆਂ, ਇਹਦੇ ਬਾਵਜੂਦ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਿਉਂ ਨਹੀਂ ਬਣਦੀ? ਪਿਛਲੀਆਂ ਇਲੈਕਸ਼ਨਾਂ 'ਚ ਵੀ ਪਰਫਾਰਮੈਂਸ ਬਹੁਤ ਹੀ ਸ਼ਾਨਦਾਰ ਨਹੀਂ ਰਹੀ, ਜਿਹੜੀਆਂ ਬਾਈ ਇਲੈਕਸ਼ਨ ਹੋਈਆਂ ਨੇ। ਤੁਸੀਂ ਆਪਣੀ ਗੱਲ ਪਹੁੰਚਾਉਣ 'ਚ ਕਾਮਯਾਬ ਨਹੀਂ ਹੋ ਪਾ ਰਹੇ, ਜਾਂ ਤੁਹਾਨੂੰ ਲੱਗਦਾ ਹੈ ਕਿ ਦੂਸਰੀਆਂ ਪੋਲੀਟੀਕਲ ਪਾਰਟੀਆਂ ਦਾ ਪ੍ਰਭਾਵ ਹੀ ਇੰਨਾ ਜ਼ਿਆਦਾ ਹੈ ਕਿ ਤੁਹਾਡੀ ਇਸ ਕਰਕੇ ਗੱਲ ਨਹੀਂ ਬਣ ਪਾ ਰਹੀ?
ਐਕਚੁਅਲੀ ਕੀ ਹੋਇਆ ਨਾ, ਜਦੋਂ ਲਗਾਤਾਰ ਦਸ ਸਾਲ ਸਾਡੇ ਹੋਏ ਤੇ ਉਦੋਂ ਮੈਨੂੰ ਲੱਗਦਾ ਸਾਰੀਆਂ ਪਾਰਟੀਆਂ ਨੇ ਦੇਖ ਲਿਆ ਕਿ ਇੰਨੇ ਕੰਮ ਕੀਤੇ ਆ ਕਿ ਇਹਨਾਂ ਨੂੰ ਇਕੱਠੇ ਹੋ ਕੇ ਢਾਈਏ।
ਹੂੰ
ਉਦੋਂ ਸੋਸ਼ਲ ਮੀਡੀਆ ਸ਼ੁਰੂ ਸੀ ਤੇ ਆਮ ਆਦਮੀ ਪਾਰਟੀ ਨੇ ਮੈਨੂੰ ਲੱਗਦਾ ਸਭ ਤੋਂ ਪਹਿਲੇ ਯੂਜ਼ ਕਰਨਾ ਸ਼ੁਰੂ ਕੀਤਾ, ਇੰਪਲੀਮੈਂਟ ਕੀਤਾ। ਉਹਨਾਂ ਨੇ ਐਜਾ ਤੇ ਸੈਂਟਰਲ ਏਜੰਸੀਆਂ ਨੇ, ਉਹਨਾਂ ਨੇ ਤੇ ਕਾਂਗਰਸ ਤੇ ਸਾਰਿਆਂ ਨੇ ਵਨ ਮੈਨ ਟਾਰਗੇਟ ਕਰਤਾ, ਬਾਦਲ, ਬਾਦਲ ਪਰਿਵਾਰ, ਅਕਾਲੀ ਦਲ।
ਹੂੰ
ਉਹਨੂੰ ਕਿਹਾ ਜੇ ਬਾਦਲ ਫੈਮਿਲੀ ਨੂੰ ਪਿੱਛੇ ਕਰ ਦਾਂਗੇ ਤੇ ਅਕਾਲੀ ਦਲ ਖਤਮ ਕਰ ਦਾਂਗੇ ਤੇ ਫਿਰ ਸਾਡੇ ਕੋਲੇ ਹੁਣ ਟਾਈਮ ਹੈ ਅੱਗੇ ਆਉਂਦਾ, ਨਹੀਂ ਤਾਂ ਸਾਡੇ ਕੋਲੇ ਟਾਈਮ ਨਹੀਂ ਹੋਊਗਾ, ਨਹੀਂ ਮਿਲੂਗਾ।
ਹੂੰ
ਹੁਣ ਉਹ ਐਡਾ ਜ਼ਬਰਦਸਤ ਅਟੈਕ ਸੀ ਕਿ ਲੋਕਾਂ ਦੇ ਮਨਾਂ 'ਚ ਉਹਨਾਂ ਨੇ ਇਹੋ ਜਿਹਾ ਮਾਹੌਲ ਖੜ੍ਹਾ ਕਰਤਾ ਕਿ ਲੋਕਾਂ ਨੇ ਚੰਗੀਆਂ ਗੱਲਾਂ ਸਾਰੀਆਂ ਭੁੱਲ ਭੁਲਾਤੀਆਂ।
ਪਾਰਟਿਕੂਲਰ ਤੁਹਾਡੇ ਪਰਿਵਾਰ ਦੀ ਪਰਸੈਪਸ਼ਨ ਖਰਾਬ ਹੋਈ ਪਿਛਲੇ ਦੌਰ 'ਚ।
ਉਹ ਕਿਉਂਕਿ ਤੇ ਬਾਰ-ਬਾਰ ਤੁਸੀਂ ਕਹੀ ਜਾਓ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਖਿਲਾਫ ਕੇਸ ਕੀਤਾ ਸੀ ਪੰਤਾਲੀ ਹਜ਼ਾਰ ਪੰਤਾਲੀ ਸੌ ਕਰੋੜ ਦਾ, ਸਾਰਾ ਅਸੀਂ ਕੁਇਟ ਹੋਏ, ਇੱਕ ਰੁਪਿਆ ਸਾਡੇ ਖਿਲਾਫ ਨਹੀਂ ਕੱਢ ਸਕਿਆ। ਹੁਣ ਦੂਜੀ ਵਾਰ ਕੈਪਟਨ ਅਮਰਿੰਦਰ ਸਿੰਘ ਫਿਰ ਤੋਂ ਆਇਆ, ਉਹਨੇ ਕਿਹਾ ਚਲੋ ਕਰਪਸ਼ਨ ਨਹੀਂ, ਹੁਣ ਮੈਂ ਸਹੁੰ ਖਾਣ ਲੱਗ ਜਾਣਾ।
ਹੂੰ
ਦੇਖੋ ਉਹਨਾਂ ਨੇ ਸਟ੍ਰੈਟਜਿਸਟ ਹਾਇਰ ਕੀਤੇ ਕਿ ਤੁਸੀਂ ਆਪਣੇ ਪੰਜਾਬ ਦੇ ਲੋਕ ਰੱਬ ਨੂੰ ਜ਼ਿਆਦਾ ਮੰਨਦੇ ਆ, ਐਸ ਕਰਕੇ ਗੁਟਕਾ ਸਾਹਿਬ ਕੱਢ ਕੇ ਪਬਲਿਕਲੀ ਸਹੁੰ ਉਹਨੇ ਖਾਧੀ। ਹੁਣ ਜਿਹੜਾ ਬੰਦਾ ਗੁਟਕਾ ਸਾਹਿਬ ਤੇ ਪਬਲਿਕਲੀ ਸਹੁੰ ਖਾ ਕੇ ਮੁੱਕਰ ਜੇ, ਉਹਦੇ ਕੈਰੈਕਟਰ ਬਾਰੇ ਤੁਹਾਨੂੰ ਕੀ ਪਤਾ, ਸਾਰਿਆਂ ਨੂੰ ਪਤਾ ਹੈ।
ਹੂੰ
ਜਿਹੜਾ ਬੰਦਾ ਮੈਨੂੰ ਲੱਗਦਾ ਜ਼ਿੰਦਗੀ 'ਚ ਮਸਾਂ ਪੰਜ ਜਾਂ ਛੇ ਵਾਰ ਮੱਥਾ ਟੇਕਣ ਗਿਆ ਹੋਵੇ, ਪਰ ਆਪਣੇ ਲੋਕਾਂ ਨੇ ਦੇਖ ਲਿਆ ਕਿ ਜਿਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ, ਵਿਸ਼ਵਾਸ ਕਰ ਲਿਆ।
ਹੂੰ
ਉਵੇਂ ਹੀ ਝਾੜੂ ਵਾਲਿਆਂ ਨੇ ਕੀਤਾ ਕਿ ਜੇ ਐਂ ਵਿਸ਼ਵਾਸ ਹੋ ਜਾਂਦਾ ਹੈ, ਉਹਨਾਂ ਨੇ ਫਾਰਮ ਗਰੰਟੀ, ਮੈਂ ਬਦਲਾ, ਸਾਰੇ ਕਰਪਟ ਹੈ ਕਰਕੇ ਲੋਕਾਂ ਨੇ ਕਿਹਾ ਸ਼ਾਇਦ ਇਹਨੂੰ ਵੀ ਮੌਕਾ ਦੇ ਦਿਓ। ਸੋ ਆ ਜਿਹੜੇ ਹੁਣ ਲੋਕਾਂ ਨੇ ਦੇਖ ਲਿਆ ਕਿ ਯਾਰ ਇਨਫ is enough. ਅੱਜ ਤੁਸੀਂ ਦੇਖੋਗੇ ਰਿਜ਼ਲਟ ਤਰਨ ਤਾਰਨ ਦੇ, it be an example ਕਿ ਹੁਣ ਲੋਕਾਂ ਦੇ ਮਨ 'ਚ ਆ ਗਿਆ ਕਿ ਸਹੀ ਮਾਇਨੇ ਤੇ ਪੰਜਾਬ ਵਾਸਤੇ ਪੰਜਾਬ ਦੀ ਖੇਤਰੀ ਪਾਰਟੀ ਦੀ ਬਹੁਤ ਲੋੜ ਹੈ, ਕਿਉਂਕਿ ਸਾਡੇ ਵਾਸਤੇ ਆ ਘਰ ਹੈ, ਸਾਡੇ ਵਾਸਤੇ ਆ ਪਰਿਵਾਰ ਹੈ ਪੰਜਾਬ।
ਹੂੰ
ਨੈਸ਼ਨਲ ਪਾਰਟੀਆਂ ਵਾਸਤੇ ਪੰਜਾਬ ਪਰਿਵਾਰ ਨਹੀਂ ਹੈ, ਉਹਨਾਂ ਵਾਸਤੇ ਇੱਕ ਸਟੇਟ ਹੈ। ਜੇ ਇੱਥੇ ਨਹੀਂ ਗੱਲ ਬਣੂਗੀ, ਅਸੀਂ ਕਿਸੇ ਹੋਰ ਸਟੇਟ 'ਤੇ ਚਲੇ ਜਾਵਾਂਗੇ। ਨਾਲੇ ਜੇ ਹਰਿਆਣੇ ਤੇ ਪੰਜਾਬ 'ਚ ਕਨਫਲਿਕਟ ਆਊਗਾ, ਉਹ ਕਿਤੇ ਪੰਜਾਬ ਦੇ ਹੱਕ 'ਚ ਨਹੀਂ ਸਟੈਂਡ ਲੈਣਗੇ।
ਅਸੀਂ ਆ ਇਕੱਲੇ ਜਿਹੜੇ ਪੰਜਾਬ ਦੇ ਹੱਕ 'ਚ ਵੀ ਸਟੈਂਡ ਲੈਂਦੇ ਆ, ਲੈਂਦੇ ਰਹੇ ਆ ਤੇ ਅੱਗੇ ਤੇ ਵੀ ਲਵਾਂਗੇ, ਤੇ ਪੰਜਾਬ ਵਾਸਤੇ ਅਸੀਂ ਕੁਛ ਮਰਜ਼ੀ ਕਰ ਸਕਦੇ ਆ। ਆਹੀ ਕਾਰਨ ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਕੱਟੀਆਂ, ਕਿਸ ਵਾਸਤੇ? ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ।
ਪਰ ਹੁਣ ਜਿਹੜੀ ਗੱਲ ਹੈ ਆਪੋਜੀਸ਼ਨ ਤੁਹਾਡੇ ਬਾਰੇ ਫੈਲਾ ਰਹੀ ਹੈ, ਉਹ ਕਹਿੰਦੇ ਕਿ ਅਕਾਲੀਆਂ ਨੂੰ ਤਾਂ ਮਤਲਬ ਗੈਂਗਸਟਰ ਦਾ ਪਰਿਵਾਰ ਹੀ ਕੈਂਡੀਡੇਟ ਲੱਭਿਆ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਹੀ ਨਹੀਂ ਥਿਆਇਆ, ਇਸ ਕਰਕੇ ਇਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਜਿਹੜਾ ਉਹ ਟਿਕਟ ਦਿੱਤੀ ਹੈ। ਦੂਸਰਾ Sukhbir ਜੀ, ਐਲੀਗੇਸ਼ਨ ਇਹ ਲੱਗਦਾ ਹੈ ਕਿ ਜਿਹੜੇ ਕੰਚਨ ਜੀ ਨੇ ਉਹਨਾਂ ਦੇ ਵੱਲੋਂ ਕਹਿੰਦੇ ਕਿ ਲੋਕਾਂ ਦੇ ਕੰਨ ਨਾਲ ਫੋਨ ਲਾ ਦਿੱਤਾ ਜਾਂਦਾ ਕਿ ਇਹ ਬਾਠ ਸਾਹਿਬ ਗੱਲ ਕਰਨਗੇ ਜੀ, ਧੱਕੇ ਨਾਲ ਜ਼ਬਰਦਸਤੀ ਡੰਡੇ ਦੇ ਜ਼ੋਰ ਤੇ ਲੋਕਾਂ ਨੂੰ ਆਪਣੇ ਵੱਲ ਕੀਤਾ ਜਾ ਰਿਹਾ।
ਕਿਤੇ ਤੁਸੀਂ ਜਿਹੜੇ ਬੰਦੇ ਨੂੰ ਕਰਾਇਆ, ਕੀ ਉਹਨੇ ਕਿਤੇ ਬਿਆਨ ਦਿੱਤਾ?
ਹੂੰ
ਜੇ ਰਾਜਾ ਵੜਿੰਗ ਇਹ ਜਿਹੇ ਲੋਕ ਬਿਆਨ ਦਿੰਦੇ ਆ, ਰਾਜਾ ਵੜਿੰਗ ਨੂੰ ਤਾਂ ਪਤਾ ਹੀ ਨਹੀਂ ਮੈਂ ਅੱਜ ਸਵੇਰੇ ਕੀ ਬੋਲਿਆ ਤੇ ਸ਼ਾਮ ਨੂੰ ਕੀ ਬੋਲਣਾ ਹੈ।
ਹੂੰ
ਆ ਇਹਨਾਂ ਨੂੰ ਫਰਸਟ੍ਰੇਸ਼ਨ ਹੋ ਗਈ। ਤੁਸੀਂ ਹੈਰਾਨ ਰਹਿ ਜਾਓਗੇ, ਧਰਮੀ ਫੌਜੀ ਪਰਿਵਾਰ ਨੂੰ ਤੁਸੀਂ ਗੈਂਗਸਟਰ ਕਹਿ ਰਹੇ ਹੋ। ਰਾਜਾ ਵੜਿੰਗ ਉਹ ਬੰਦਾ ਹੈ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਤਾਂ ਮਾਂ ਕਹਿੰਦਾ ਆਪਣੀ, ਤੇ ਜਿਸ ਪਰਿਵਾਰ ਨੇ ਦਰਬਾਰ ਸਾਹਿਬ ਦੀ ਪ੍ਰੋਟੈਕਸ਼ਨ ਵਾਸਤੇ ਉੱਥੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ, ਉਹਨੂੰ ਕਹਿੰਦੇ ਕਿ ਇਹ ਗੈਂਗਸਟਰ ਹੈ। ਉਸ ਉਸ ਆਦਮੀ ਦੇ ਕੈਰੈਕਟਰ ਦਾ ਪਤਾ ਹੀ ਲੱਗ ਜਾਂਦਾ।
ਨਹੀਂ, ਉਹ ਕਹਿੰਦੇ ਤੁਸੀਂ ਉਹ ਕਹਿੰਦੇ ਤੁਸੀਂ ਧਰਮੀ ਫੌਜੀ ਦੀ ਗੱਲ ਕਰਦੇ ਹੋ, ਤੁਹਾਡਾ ਧਰਮੀ ਫੌਜੀ ਹੈ ਕਿੱਥੇ ਹੈ? ਉਹ ਕਹਿੰਦੇ ਲੈ ਕੇ ਤਾਂ ਆਓ।
ਧਰਮੀ ਮੈਂ ਵੀ ਮਿਲਿਆ ਉਹਨਾਂ ਨੂੰ, ਕੋਈ ਇਹਦੇ ਚ ਕੋਈ ਪ੍ਰੋਬਲਮ ਕੀ ਹੈ ਇਹਦੇ ਚ? ਆਹ ਜਿਹੜੀ ਗੱਲ ਆ ਨਾ, ਪਹਿਲੇ ਕਹਿੰਦਾ ਸੀ ਗੈਂਗਸਟਰ ਹੈ, ਫਿਰ ਉਹਨੂੰ ਕਹਿੰਦਾ ਧਰਮੀ ਫੌਜੀ, ਕੱਲ੍ਹ ਕੁਝ ਹੋਰ ਹੋ ਜਾਊਗਾ। ਅੱਜ ਰਾਜਾ ਵੜਿੰਗ ਨੇ ਐਸਸੀ ਭਾਈਚਾਰੇ ਬਾਰੇ ਕੁਝ ਬੋਲਿਆ, ਕੱਲ੍ਹ ਕੁਝ ਹੋਰ ਬੋਲੂਗਾ। We are not answerable to him.
ਉਹ ਇਹ ਵੀ ਗੱਲ ਕਹਿੰਦੇ ਕਹਿੰਦੇ ਜੰਗ ਲੜੀ ਕਿਹੜੀ ਹੈ ਤੁਹਾਡੇ ਧਰਮੀ ਫੌਜੀ ਨੇ?
ਦੱਸਾਂ ਰਾਜਾ ਵੜਿੰਗ ਕਿਹੜੀ ਲੜੀ ਹੈ?
ਹੂੰ
ਜਿਹੜੀ ਤੇਰੀ ਮਾਂ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ, ਉਹ ਜੰਗ ਲੜੀ ਹੈ
ਚੁਰਾਸੀ ਦੇ ਵੇਲੇ।
ਚੁਰਾਸੀ ਦੇ ਵੇਲੇ ਦਰਬਾਰ ਸਾਹਿਬ ਤੇ।
ਹੂੰ
ਇੰਦਰਾ ਮਾਂ ਨੇ, ਇੰਦਰਾ ਮਾਂ ਦੀ ਗੱਲ ਕਰ ਰਹੇ ਹਾਂ, ਕੋਈ ਹੋਰ ਨਾ ਸਮਝੇ ਬਟਨ, ਇੰਦਰਾ ਇਹਦੀ ਮਾਂ ਲਿਖੀ, ਕਿਉਂਕਿ ਟੀ-ਸ਼ਰਟ ਤੇ ਲਿਖਦਾ ਹੁੰਦਾ ਨਾ ਇੰਦਰਾ ਮੇਰੀ ਮਾਂ ਹੈ।
ਹੂੰ ਹਾਂਜੀ,
ਜੋ ਇੰਦਰਾ ਮਾਂ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਉਹ ਉਹ ਜੰਗ ਵਾਸਤੇ ਉਹਨੇ ਕੁਰਬਾਨ ਹੋਇਆ ਸੀ।
ਤੁਸੀਂ ਰਾਜਾ ਵੜਿੰਗ ਦੀ ਗੱਲ ਛੇੜ ਲਈ ਹੈ ਤੇ ਰਾਜਾ ਵੜਿੰਗ ਦਾ ਜਿਹੜਾ ਬਿਆਨ ਆਇਆ ਬੂਟਾ ਸਿੰਘ ਹੋਰਾਂ ਦੇ ਬਾਰੇ, ਉਹਦਾ ਸੂਮੋਟੋ ਵੀ ਲੈ ਲਿਆ ਗਿਆ ਹੈ ਜਸਵੀਰ ਸਿੰਘ ਗੜ੍ਹੀ ਹੋਰਾਂ ਦੇ ਵੱਲੋਂ। ਉਹਨਾਂ ਦੇ ਇਸ ਬਿਆਨ ਤੇ ਪ੍ਰਧਾਨ ਜੀ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ ਦੇਖੋ ਰਾਜਾ ਵੜਿੰਗ ਦਾ ਇਕੱਲਾ ਪਹਿਲੀ ਵਾਰ ਬਿਆਨ ਨਹੀਂ ਹੈ, ਇਹਨੂੰ ਇਹਦੀ ਸ਼ਬਦਾਂ ਤੇ ਕੰਟਰੋਲ ਨਹੀਂ ਹੈ, ਇਹਨੂੰ ਪਤਾ ਹੀ ਨਹੀਂ ਕਿਸ ਵੇਲੇ ਕੀ ਕਹਿ ਦੇਣਾ।
ਹਾਲਾਂਕਿ ਉਹਨਾਂ ਨੇ ਮਾਫੀ ਵੀ ਮੰਗ ਲਈ ਹੈ।
ਇਹ ਜੇ ਸੌ ਵਾਰ ਇਹਨੇ ਮੈਂ ਦੇਖਿਆ ਗੱਲਾਂ ਕਹੀਆਂ, ਤੇ ਇੰਨਾ ਬੇਸ਼ਰਮ ਹੈ ਤੇ ਮਾਫੀ ਮੰਗਣ 'ਚ ਇੱਕ ਟਾਈਮ ਲਾਉਂਦਾ।
ਫਿਰ ਜੇ ਮਾਫੀ ਮੰਗਣੀ ਸੀ ਤੇ ਆਪਣੇ ਸ਼ਬਦਾਂ ਨੂੰ ਕੰਟਰੋਲ ਕਰੇ।
ਹੂੰ
ਦੇਖੋ, ਇੱਕ ਇੱਕ ਧਰਮ ਦੇ ਇੱਕ ਤੁਸੀਂ ਇਹ ਜੀ ਗੱਲ ਕਹਿਣੀ ਆ ਸਟਰੋਂਗਲੀ ਕੰਡੈਮੇਬਲ ਹੈ। ਤੇ ਨਾਲੇ ਮੈਂ ਤੁਹਾਨੂੰ ਸਹੀ ਦੱਸਾਂ, ਆਹ ਤਾਂ ਹੈਬਿਚੁਅਲ ਕ੍ਰਿਮੀਨਲ ਬਣ ਗਿਆ। ਤੇ ਮੈਂ ਤਾਂ ਕਹਿੰਦਾ ਇਹਦੇ ਤੇ ਸਖਤ ਕਾਰਵਾਈ ਹੋਏ ਤੇ ਐਗਜ਼ਾਮਪਲ ਸੈੱਟ ਹੋਏ ਕਿ ਜੇ ਕਿਸੇ ਪਾਰਟੀ ਦਾ ਪ੍ਰਧਾਨ ਇਹ ਜਿਹੇ ਸ਼ਬਦ ਬੋਲਦਾ ਹੈ, ਇਹਨੂੰ ਇਹਦੀ ਮਾਫੀ ਨਹੀਂ ਹੋਣੀ ਚਾਹੀਦੀ।
ਹੂੰ
ਇੱਕ ਐਗਜ਼ਾਮਪਲ ਸੈੱਟ ਹੋਣਾ ਚਾਹੀਦਾ।
ਪ੍ਰਤਾਪ ਬਾਜਵਾ ਹੋਰਾਂ ਦੇ ਨਾਲ ਮੈਂ ਇੰਟਰਵਿਊ ਕੀਤਾ, ਉਹ ਕਹਿੰਦੇ ਕਿ ਨਾ ਗੁੰਡੇ ਨਾ ਹੰਕਾਰੀ, ਇਸ ਵਾਰ ਕਾਂਗਰਸ ਦੀ ਵਾਰੀ। ਉਹ ਤੁਹਾਨੂੰ ਗੁੰਡੇ ਸੱਦਦੇ ਆ, ਸਰਕਾਰ ਨੂੰ ਹੰਕਾਰੀ ਸੱਦਦੇ ਆ। ਕਾਂਗਰਸ ਦੇ ਉਮੀਦਵਾਰ ਬਾਰੇ ਤੇ ਪ੍ਰਤਾਪ ਸਿੰਘ ਬਾਜਵਾ ਬਾਰੇ ਕੀ ਕਹੋਗੇ?
ਤੁਸੀਂ ਜੋ ਉਮੀਦਵਾਰ ਹੈ ਕਾਂਗਰਸ ਪਾਰਟੀ ਦਾ, ਨਾਂ ਕੀ ਉਹਦਾ ਜੀ?
ਜੀ, ਹਾਂਜੀ, ਬੁਰਜ ਸਾਹਿਬ, ਹਾਂਜੀ।
ਬੁਰਜ ਸਾਹਿਬ। ਉਹਨਾਂ ਦੇ ਫਾਦਰ ਕੌਣ ਸੀ?
ਤੁਸੀਂ ਦੱਸੋ ਜੀ।
ਉਹਨਾਂ ਦੇ ਫਾਦਰ ਸਭ ਤੋਂ ਵੱਡੇ ਡਰੱਗ ਸਮਗਲਰ ਪੰਜਾਬ ਦੇ ਸੀ। ਉਹਨਾਂ ਦੀ ਮੌਤ ਵੀ ਜੇਲ੍ਹ 'ਚ ਹੀ ਹੋਈ ਹੈ। ਸਭ ਤੋਂ ਵੱਡੇ ਸਮਗਲਰ, ਪਤਾ ਨਹੀਂ ਦਸ ਪੰਦਰਾਂ ਸਾਲ ਤੇ ਜੇਲ੍ਹ 'ਚ ਹੀ ਉਹਨਾਂ ਦੀ ਮੌਤ ਹੋਈ ਹੈ।
ਅੱਛਾ, ਹੂੰ
ਬਾਜਵਾ ਸਾਹਿਬ, ਆਪਣਾ ਰਿਕਾਰਡ ਚੈੱਕ ਕਰ ਲਓ, ਤੁਹਾਡਾ ਹੀ ਭਾਈਚਾਰਾ ਸੀ,
ਹੂੰ ਭਾਈਚਾਰਾ ਕਿਵੇਂ ਬਾਜਵਾ ਸਾਹਿਬ ਦਾ ਹੋ ਗਿਆ?
ਤੁਹਾਨੂੰ ਪਤਾ, ਸਮਝ ਲੈਣਗੇ।
ਅੱਛਾ, ਇੰਪੋਰਟੈਂਟ ਗੱਲ ਇਹ ਹੈ ਕਿ ਮੁੱਖ ਮੰਤਰੀ ਵੀ ਤੁਹਾਨੂੰ ਨਿਸ਼ਾਨੇ ਤੇ ਲੈ ਰਹੇ ਆ। ਬੀਬਾ ਜੀ ਸਟੇਟਮੈਂਟ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਹੁੰਦਾ ਹੀ ਨਹੀਂ ਸੀ, ਚਿੱਟਾ ਹੁੰਦਾ ਹੀ ਨਹੀਂ ਸੀ। ਕਹਿੰਦੇ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਸੀ। ਉਹ ਅੱਜ ਵੀ ਤੁਹਾਡੇ ਸਾਲਾ ਸਾਹਿਬ ਨੂੰ ਨਿਸ਼ਾਨੇ ਤੇ ਲੈ ਰਹੇ ਆ। ਮੁੱਖ ਮੰਤਰੀ ਦੇ ਪ੍ਰਚਾਰ ਨੂੰ, ਉਹਨਾਂ ਦੇ ਬਿਆਨਾਂ ਨੂੰ ਔਰ ਸਰਕਾਰ ਦੀ ਸਥਿਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕੈਂਡੀਡੇਟ ਤੇ ਮੈਂ ਬਾਅਦ ਚ ਆਉਣਾ।
ਦੇਖੋ, ਮੁੱਖ ਮੰਤਰੀ ਦਾ ਦਿਮਾਗ ਹਿੱਲਿਆ ਪਿਆ ਹੈ, ਪਤਾ ਨਹੀਂ ਕੀ ਗੱਲ ਹੈ, ਫਰਸਟ੍ਰੇਸ਼ਨ ਇੰਨੀ ਆਈ ਪਈ ਹੈ। ਅੱਛਾ, ਇੱਕ ਇਹਦੇ ਚ ਮਨ 'ਚ ਇੱਕ ਬਹੁਤ ਵੱਡਾ ਵਹਿਮ ਹੈ ਕਿ ਮੈਂ ਹੁਣ ਪੂਰੀ ਜ਼ਿੰਦਗੀ ਮੁੱਖ ਮੰਤਰੀ ਰਹਿਣਾ।
ਹੂੰ
ਕਈ ਬੰਦੇ ਨਾ ਸੋਚਣ ਲੱਗ ਜਾਂਦੇ ਕਿ ਮੇਰੇ ਕੋਲ ਇਹ ਤਾਮ ਝਾਮ ਨਾ ਰਹਿਣਾ ਹੈ। ਹੁਣ ਇਹ ਜੇ ਬਿਆਨ, ਰੋਜ਼ ਬਿਆਨ, ਐਂਡ ਚੌਵੀ ਘੰਟੇ ਤੁਸੀਂ ਉਹਦੇ ਬਿਆਨ ਸੁਣ ਲਓ ਵੀ ਕੱਲ੍ਹ ਪਰਸੋਂ ਮੁਕਤਸਰ ਬਿਆਨ ਦੇ ਰਿਹਾ ਸੀ, ਆਪਣੀ ਭਾਸ਼ਣ ਦੇ ਰਿਹਾ ਸੀ, ਪੰਜਾਹ ਮਿੰਟਾਂ ਵਿੱਚੋਂ ਪੰਤਾਲੀ ਮਿੰਟ ਬਾਦਲ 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 ਹੀ ਕਰਦਾ ਰਿਹਾ। ਅਸੀਂ ਤਾਂ ਜੇ ਨਹੀਂ, ਮੈਂ ਉਹ ਨਹੀਂ, ਉਹਨੂੰ ਡਰ ਹੀ ਸਾਨੂੰ ਤੋਂ ਲੱਗਦਾ।
ਕਿਉਂ ਆ? ਤੁਹਾਡੇ ਨਾਲ ਤੁਹਾਡੇ ਨਾਲ ਮੋਹ ਜ਼ਿਆਦਾ ਤਾਂ ਕਰ? ਹੂੰ ਹੂੰ
ਤੁਸੀਂ ਦੇਖ ਲਓ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆਪ ਹੈ, ਸਾਰੇ ਹਰ ਰੋਜ਼ ਬਾਦਲ ਹੀ ਕਰਦੇ ਆ।
ਹਾਂ, ਸਭ ਤੋਂ ਵੱਧ ਨਿਸ਼ਾਨੇ ਤੁਹਾਨੂੰ ਲੈਂਦੇ।
ਤੇ ਬਾਦਲ ਤਾਂ ਤੁਸੀਂ ਚਲੋ ਸਾਡੀ ਹੁਣ ਇੰਨੀ ਤਿੰਨ ਸੀਟਾਂ ਤੇ ਰਹਿ ਗਏ, ਹੁਣ ਕਿਉਂ ਡਰਦੇ ਹੋ? ਕਲੀਅਰ ਕੱਟ ਹੈ, ਉਹਨੂੰ ਡਰ ਹੀ ਸਾਡੇ ਤੋਂ ਹੈ, ਕਿਉਂਕਿ Shiromani Akali Dal ਕੌਮ ਦੀ, ਪੰਜਾਬ ਦੀ ਜਥੇਬੰਦੀ ਹੈ, ਇਹਨੂੰ ਤੁਸੀਂ ਖਤਮ ਨਹੀਂ ਕਰ ਸਕਦੇ।
ਹੂੰ
ਥੋੜਾ ਟਾਈਮ 'ਚ ਪਿੱਛੇ ਹੋਏ ਆ, ਪਰ ਹੁਣ ਤੂਫਾਨ ਵਾਂਗੂ ਅੱਗੇ ਆ ਰਹੀ ਹੈ।
ਜਦੋਂ ਕੋਈ ਬਾਈ ਇਲੈਕਸ਼ਨ ਆ ਜਾਂਦੀ ਹੈ ਪ੍ਰਧਾਨ ਜੀ, ਸਰਕਾਰ ਵਾਲੇ ਤੁਹਾਡਾ ਕੋਈ ਇੱਕ ਅੱਧਾ ਦੋਸਤ ਜਾਂ ਭਰਾ ਪੱਟ ਕੇ ਲੈ ਜਾਂਦੇ ਆ। ਪਹਿਲਾਂ ਡਿੰਪੀ ਢਿੱਲੋਂ ਲੈ ਗਏ, ਹੁਣ ਕਹਿੰਦੇ ਡਿੰਪੀ ਦੇ ਰਾਹੀਂ ਹਰਮੀਤ ਸੰਧੂ ਨੂੰ ਲੈ ਗਏ, ਦੋਵੇਂ ਤੁਹਾਡੇ ਪੱਕੇ ਆੜੀ ਸੀ। ਪ੍ਰਧਾਨ ਜੀ, ਲੋਕ ਗੱਲਾਂ ਕਰਦੇ ਆ ਵੀ ਅਕਾਲੀ ਦਲ ਨੂੰ ਜਾਂ Sukhbir Singh Badal ਨੂੰ ਆਪਦਾ ਲੂਣ ਚੈੱਕ ਕਰਾਉਣਾ ਚਾਹੀਦਾ। ਤੁਹਾਡੇ ਲੂਣ 'ਚ ਨੁਕਸ ਹੈ ਕਿ ਜਾਂ ਤੁਹਾਡੀ ਪਾਲਿਸੀ 'ਚ ਨੁਕਸ ਹੈ, ਲੋਕ ਤੁਹਾਨੂੰ ਛੱਡ ਜਾਂਦੇ ਆ?
ਨਹੀਂ, ਮੈਂ ਤੁਹਾਨੂੰ ਦੱਸਾਂ, ਪਰਮਾਤਮਾ ਦੀ ਬੜੀ ਮਿਹਰ ਹੈ, ਸਾਰਾ ਕੁਛ ਹੀ ਪਰਮਾਤਮਾ ਕਰੀ ਜਾਂਦਾ ਹੈ। ਜਿਹੜੇ ਲੋਕਾਂ ਦੇ ਕਰਕੇ ਅਕਾਲੀ ਦਲ ਨੈਗੇਟਿਵ ਸੀ, ਪਰਮਾਤਮਾ ਆਪਣੇ ਆਪ ਹੀ ਉਹਨੂੰ ਬਾਹਰ ਭੇਜੀ ਜਾਂਦਾ।
ਤੁਸੀਂ ਇਹਨੂੰ ਪੋਜ਼ਿਟਿਵ ਮੰਨਦੇ ਹੋ ਸਾਰੇ ਕੁਝ?
ਮੈਂ ਤਾਂ ਕਹਿੰਦਾ ਬਹੁਤ ਪੋਜ਼ਿਟਿਵ ਹੈ। ਜਿੰਨੀ ਹਰਮੀਤ ਦੀ, ਮੈਂ ਕਹਿੰਦਾ ਜੋ ਕੰਮ ਮੈਂ ਨਹੀਂ ਕਰ ਸਕਦਾ ਸੀ, ਰੱਬ ਹੀ ਕਰੀ ਜਾਂਦਾ।
ਤੁਸੀਂ ਕਹਿੰਦੇ ਹੋ ਕਰੈਕਸ਼ਨ ਹੋ ਰਹੀ ਹੈ।
ਤੇ ਜੇ ਤੁਸੀਂ ਦੇਖਿਆ ਹੋਣਾ, ਜਦੋਂ ਦੇ ਉਹ ਸਾਰੇ ਗਏ ਹੈ, ਉਦੋਂ ਤੱਕ ਅਕਾਲੀ ਦਲ ਸਟਰੋਂਗ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਲੋਕ ਉਹਨਾਂ ਦੀ ਰੈਪੂਟੇਸ਼ਨ ਮਾੜੀ ਸੀ।
ਹੂੰ
ਹੁਣ ਜਿਹੜੀਆਂ ਪਾਰਟੀਆਂ ਜਾ ਰਹੇ ਹੈ, ਉਹ ਪਾਰਟੀਆਂ ਨੂੰ ਖਤਮ ਕਰੀ ਜਾਣਗੇ।
ਹਰਮੀਤ ਸੰਧੂ ਹੋਰਾਂ ਦੇ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਕੀ ਵਜ੍ਹਾ ਸੀ Sukhbir Singh Badal ਨੂੰ ਛੱਡਣ ਦੀ, ਤੁਸੀਂ ਉੱਥੇ ਜਿੱਤੇ ਵੀ ਸੀ, ਸਾਰਾ ਕੁਝ ਸੀ। ਕਹਿੰਦੇ ਪ੍ਰੋਬਲਮ ਇਹ ਸੀ ਕਿ Sukhbir Singh Badal ਸਿਰਫ ਦੋ ਤਿੰਨ ਲੋਕਾਂ ਦੀ ਸੁਣਦੇ ਆ, ਹੋਰ ਕਿਸੇ ਦੀ ਸੁਣਦੇ ਨਹੀਂ। ਤੇ ਕਹਿੰਦੇ ਚੱਲਦੀ ਅਕਾਲੀ ਦਲ ਸਿਰਫ ਦੋ ਤਿੰਨ ਬੰਦਿਆਂ ਦੀ ਹੈ ਜਿਹੜੇ Sukhbir Singh Badal ਦੇ ਰਾਈਟ ਤੇ ਲੈਫਟ ਮੰਨੇ ਜਾਂਦੇ।
ਉਹਨੇ ਐ ਨਹੀਂ ਕਿਹਾ ਕਿ ਮੈਂ ਇੱਕ ਉਹਨਾਂ ਚੋਂ ਇੱਕ ਸੀ।
ਤੁਸੀਂ ਮੰਨਦੇ ਹੋ ਸੀ?
ਦੇਖੋ, ਜਿਹੜਾ ਬੰਦਾ
ਹਾਂ।
ਜਿਹਨੂੰ ਮੈਂ ਅੱਜ ਤੱਕ ਕਿਸੇ ਕੰਮ 'ਚ ਨਾ ਨਹੀਂ ਕਹੀ, ਜਦੋਂ ਮਰਜ਼ੀ ਮੇਰੇ ਘਰੇ ਆ ਜਾਂਦਾ, ਜਦੋਂ ਮਰਜ਼ੀ ਮੈਨੂੰ ਦਰਵਾਜ਼ਾ ਖੋਲ੍ਹ ਕੇ ਕਾਰ 'ਚ ਵੜ ਜਾਂਦਾ, ਜੇ ਉਹ ਇਹੋ ਜਿਹੀ ਗੱਲ ਕਹੇ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ।
ਅੱਛਾ, ਐਸਜੀਪੀਸੀ ਦੀ ਚੋਣ ਹੋਈ ਹੈ, ਧਾਮੀ ਸਾਹਿਬ ਪੰਜਵੀਂ ਵਾਰ ਪ੍ਰਧਾਨ ਬਣ ਗਏ ਹੈ। ਬਹੁਤ ਸਾਰੀਆਂ ਧਿਰਾਂ ਜਿਹੜੀਆਂ ਇਸ ਵਾਰ ਵਿਰੋਧ ਦੇ ਵਿੱਚ ਸੀਗੀਆਂ, ਅਕਾਲੀ ਦਲ ਪੁਨਰ ਸੁਰਜੀਤ ਵੀ ਪੂਰੇ ਤੌਰ ਤੇ ਵਾਹ ਲਾ ਰਿਹਾ ਸੀ, ਨਤੀਜਿਆਂ ਨੂੰ ਵੇਖਦਿਆਂ ਕੀ ਟਿੱਪਣੀ ਕਰਨੀ ਚਾਹੋਗੇ?
ਦੇਖੋ, ਆਹ ਜਿਹੜਾ ਇਲੈਕਸ਼ਨ ਹੈ, ਬੜਾ ਕਲੀਅਰ ਮੈਸੇਜ ਹੈ। ਹੁਣ ਐਸਜੀਪੀਸੀ ਦੇ ਕਈ ਮੈਂਬਰ ਆਮ ਆਦਮੀ ਪਾਰਟੀ ਚਲੇ ਗਏ ਹੈ, ਕਈ ਮੈਂਬਰ ਕਾਂਗਰਸ 'ਚ ਹੈ, ਕਈ ਮੈਂਬਰ ਇਹਨਾਂ ਦੇ ਆ ਪੁਨਰ ਸੁਰਜੀਤ ਕਹਿ ਦੋ ਜਾਂ ਦੂਜੀਆਂ ਜਿਹੜੀਆਂ ਨਵਾਂ ਚੁੱਲ੍ਹਾ ਦਲ ਬਣਿਆ ਉਹਦੇ 'ਚ ਹੈ। ਦੇਖੋ, ਸਾਰੇ ਇਕੱਠੇ ਇੱਕ ਪਲੇਟਫਾਰਮ ਤੇ, ਇੱਕ ਪਾਸੇ Shiromani Akali Dal, ਇੱਕ ਪਾਸੇ ਸਾਰੇ ਸਾਰੇ ਇਕੱਠੇ ਹੋ ਕੇ ਵੀ ਦੇਖੋ, ਪਿਛਲੀ ਵਾਰ ਤੀਹ ਦੇ ਨੇੜੇ ਸੀ, ਹੁਣ ਅਠਾਰਾਂ ਹੋ ਗਏ, ਅਗਲੇ ਟਾਈਮ ਸੱਤ ਅੱਠ ਹੀ ਰਹਿ ਜਾਣਗੇ।
ਹੂੰ
ਆ ਕਲੀਅਰ ਮੈਸੇਜ ਹੈ ਕਿ ਪੰਜਾਬ ਦੇ ਲੋਕਾਂ ਓਨਲੀ ਰੈਕਗਨਾਈਜ਼ ਵਨ ਅਕਾਲੀ ਦਲ ਵਿੱਚ ਜਿਹਦੀ ਇੱਕ ਸੌ ਪੰਜ ਸਾਲ ਪੁਰਾਣੀ ਉਮਰ ਹੈ, ਉਹ ਹੈ Shiromani Akali Dal. ਆ ਜਿੰਨੇ ਬਣਨਗੇ ਉਹ ਨਕਾਰੇ ਜਾਣਗੇ ਤੇ ਇਤਿਹਾਸ ਗਵਾਹ ਹੈ, ਜਿੰਨੇ ਅੱਜ ਤੱਕ ਬਣੇ ਹੈ ਸਾਰੇ ਖਤਮ ਹੋਇਆ, ਓਰੀਜਨਲ ਅਕਾਲੀ ਦਲ ਓਰੀਜਨਲ ਹੀ ਰਿਹਾ।
ਕੋਈ ਸ਼ੱਕ ਨਹੀਂ ਹੈ ਕਿ ਤੁਸੀਂ ਜ਼ਮੀਨ ਤੇ ਬਹੁਤ ਮਿਹਨਤ ਕਰ ਰਹੇ ਹੋ, ਮਤਲਬ ਤੁਸੀਂ ਐਕਟਿਵ ਬਹੁਤ ਹੈਗੇ ਹੋ, ਪਿੰਡ-ਪਿੰਡ ਜਾਂਦੇ ਹੋ, ਲੋਕਾਂ ਨਾਲ ਗੱਲਬਾਤ ਕਰਦੇ ਹੋ।
ਪਰ ਪ੍ਰਧਾਨ ਜੀ, ਤੁਹਾਨੂੰ ਗਰਾਊਂਡ ਲੈਵਲ ਤੇ ਇਹ ਗੱਲ ਲੱਗਦੀ, ਜਿਵੇਂ ਤੁਸੀਂ ਆਪ ਸ਼ੁਰੂ ਕੀਤਾ ਸੀ ਕਿ ਸਾਡੇ ਬਾਰੇ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਗਈ ਕਿ Sukhbir Singh Badal ਤਾਂ ਕਾਰੋਬਾਰੀ ਆਦਮੀ ਹੈ, Sukhbir Badal ਬਿਜ਼ਨਸਮੈਨ ਹੈ, ਇਹਨਾਂ ਨੇ ਸਰਕਾਰ ਦਾ ਲਾਹਾ ਲੈ ਕੇ ਕਾਰੋਬਾਰ ਖੜਾ ਕਰ ਲਿਆ ਜੀ, ਚੈਨਲ ਬਣਾ ਲਿਆ ਜੀ, ਤਸਕਰੀ ਹੋਈ ਜੀ, ਬੱਸਾਂ ਬਣਾ ਲਈਆਂ ਜੀ। ਇਹ ਸਾਰੀਆਂ ਚੀਜ਼ਾਂ ਦੀ ਕਲੈਰਿਟੀ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਨੂੰ ਹੁਣ ਹੋ ਗਈ ਹੈ ਕਿ ਨਹੀਂ, ਇਹਦੇ 'ਚ Sukhbir Singh Badal ਦਾ ਕੋਈ ਕਸੂਰ ਨਹੀਂ ਹੈ, ਚਾਹੇ ਬੇਅਦਬੀ ਵਾਲਾ ਮਸਲਾ ਸੀ ਜਾਂ ਤਸਕਰੀ ਵਾਲਾ ਮਸਲਾ ਸੀ? ਕਿਉਂਕਿ ਦੋ ਗਵਰਨਮੈਂਟ ਤੁਸੀਂ ਹੰਢਾਈਆਂ ਨੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਬਣ ਕੇ ਨਿਕਲ ਗਈ ਹੈ, ਹੁਣ ਇਹ ਦੂਜੀ ਸਰਕਾਰ ਚੱਲ ਰਹੀ ਹੈ। ਦੋਵਾਂ ਨੇ ਤੁਹਾਨੂੰ ਇਹ ਕਿਹਾ ਸੀਗਾ ਕਿ Sukhbir Badal ਇਨਵੋਲਵ ਹੈ। ਹੁਣ ਦੂਜੀ ਗਵਰਨਮੈਂਟ ਚੱਲਦੀ ਹੈ, ਗਵਰਨਮੈਂਟ ਵਾਲੇ ਪਾਸਿਓਂ ਤੁਸੀਂ ਆਪਣੇ ਆਪ ਨੂੰ ਸਰਟੀਫਾਈ ਕਰਦੇ ਹੋ ਕਿ ਮੇਰਾ ਕੋਈ ਕਸੂਰ ਨਹੀਂ ਹੈ, ਔਰ ਲੋਕਾਂ ਦੇ ਪਾਸਿਓਂ ਤੁਸੀਂ ਇਹ ਮੰਨਦੇ ਹੋ ਕਿ ਲੋਕਾਂ 'ਚ ਹੁਣ ਇਹ ਧਾਰਨਾ ਨਹੀਂ ਰਹਿ ਗਈ?
ਮੈਂ sodhi ਸਾਹਿਬ, ਇੱਕ ਗੱਲ ਮੈਂ ਬੜੀ ਕਲੀਅਰ ਕਰਨਾ ਚਾਹਣਾ ਤੁਹਾਨੂੰ ਔਰ ਤੁਹਾਡੀ ਰਾਹੀਂ ਪਬਲਿਕ ਨੂੰ। ਮੈਂ ਕੋਈ ਇਲੀਗਲ ਕੰਮ ਨਹੀਂ ਕਰਦਾ। ਆ ਮੇਰਾ ਪ੍ਰਿੰਸੀਪਲ ਸੋਚ ਹੈ ਤੇ ਮੈਂ ਇੰਪਲੀਮੈਂਟ ਕਰਦਾ ਹਾਂ।
ਹੂੰ
ਜਿੰਨਾ ਮਰਜ਼ੀ ਜ਼ੋਰ ਲਾਇਆ ਕੈਪਟਨ ਅਮਰਿੰਦਰ ਸਿੰਘ ਨੇ, ਇੱਕ ਚੀਜ਼ ਸਾਡੇ ਖਿਲਾਫ ਨਹੀਂ ਲੱਭ ਸਕਿਆ। ਆ ਭਗਵੰਤ ਮਾਨ ਕੀ ਕਹਿੰਦਾ ਸੀ? ਬੱਸਾਂ ਬੰਦ ਕਰ ਦੂੰਗਾ, ਸੁਖਪਲਾਸ ਬੰਦ ਕਰ ਦੂੰਗਾ। ਹੁਣ ਤਾਂ ਚਾਰ ਸਾਲ ਟੱਪ ਗਏ, ਕਿਉਂ ਨਹੀਂ ਬੰਦ ਕਰ ਸਕਿਆ?
ਕਹਿੰਦੇ ਸੀ ਗਾਵਾਂ ਛੱਡ ਦੇਣੀਆਂ ਤੁਹਾਡੇ ਸੁੱਖ ਵਿਲਾਸ।
ਕੁਛ ਕਰਦੇ ਆ, ਕਿਉਂ ਨਹੀਂ ਕਰ ਸਕਿਆ? ਹੁਣ ਤਾਂ ਸਾਰਾ ਕੁਝ ਪਾਵਰ ਹੈ, ਕਿਉਂਕਿ ਸਾਡਾ ਹਰ ਚੀਜ਼ ਲੀਗਲ ਹੈ ਐਂਡ ਅਸੀਂ ਕਿਤੇ ਵੀ ਇੱਕ ਵਾਰ ਵੀ ਗਵਰਨਮੈਂਟ ਤੋਂ ਫਾਇਦਾ ਨਹੀਂ ਲਿੱਤਾ।
ਤੁਸੀਂ ਸਰਕਾਰ ਨੂੰ ਜਾਂ ਭਗਵੰਤ ਮਾਨ ਨੂੰ ਚੈਲੰਜ ਕਰਦੇ ਹੋ ਕਿ ਜੇ ਕੋਈ
ਮੈਂ ਤੁਹਾਨੂੰ ਐਗਜ਼ਾਮਪਲ ਮੈਂ ਮੈਂ ਕਹਿੰਦਾ ਕਰ ਲੈ, ਉਹਨਾਂ ਉਹਨਾਂ ਕੋਲੇ ਤਾਂ ਆਪਸ਼ਨ, ਉਹਨਾਂ ਕੋਲੇ ਪਾਵਰ ਹੈ। ਤੁਸੀਂ ਦੇਖ ਲਓ, ਪੀਟੀਸੀ ਚੈਨਲ ਹੈ, ਮੈਂ ਡੇ ਵਨ ਤੋਂ ਕਿਹਾ ਮੇਰਾ ਹੈ। ਪਿਛਲੇ ਜਦੋਂ ਦਾ ਪੀਟੀਸੀ ਮੰਨਿਆ, ਤੁਸੀਂ ਇੱਕ ਰੁਪਿਆ ਸਾਬਤ ਕਰ ਦਿਓ, ਭਾਵੇਂ ਸਾਡੀ ਸਰਕਾਰ, ਭਾਵੇਂ ਉਹਦੇ ਬਾਅਦ ਕਾਂਗਰਸ, ਹੁਣ ਝਾੜੂ ਵਾਲੇ, ਇੱਕ ਰੁਪਿਆ ਸਰਕਾਰ ਦੀ ਐਡ ਲੈਤੀ ਹੋਏ।
ਹੂੰ
ਅਸੀਂ ਜਦੋਂ ਸਾਡੀ ਸਰਕਾਰ ਬਣੀ, ਪਹਿਲੇ ਦਿਨ ਹੀ ਸਾਡੇ ਜਿਹੜੇ ਚੇਅਰਮੈਨ ਹੈ, ਉਹਨੇ ਚਿੱਠੀ ਲਿਖਤੀ ਕਿ ਜਿੰਨੀ ਐਡ ਤੁਸੀਂ ਚਲਾਉਣਾ ਚਾਹੋ, ਸਾਡੇ ਚੈਨਲ ਤੇ ਚਲਾ ਸਕਦੇ ਹੋ, ਫ੍ਰੀ ਆਫ ਕਾਸਟ। ਅਸੀਂ ਭਾਵੇਂ ਪਤਾ ਨਹੀਂ ਕਿੰਨੇ ਹਜ਼ਾਰ, ਕਿੰਨੇ ਸੌ, ਕਿੰਨੇ ਕਰੋੜਾਂ ਦੀ ਹੋਣੀ ਹੈ, ਵੀਹ, ਪੱਚੀ, ਤੀਹ ਜਾਂ ਚਾਲੀ ਕਰੋੜ ਦੀ ਐਡ ਚਲਾਈ ਹੈ ਫ੍ਰੀ ਆਫ ਕਾਸਟ।
ਹੂੰ
ਮੈਨੂੰ ਲੱਗਦਾ ਹਿੰਦੁਸਤਾਨ 'ਚ ਕੋਈ ਵੀ ਐਸਾ ਨਿਊਜ਼ਪੇਪਰ ਔਰ ਕੋਈ ਟੈਲ ਟੈਲੀਵਿਜ਼ਨ ਚੈਨਲ ਨਹੀਂ ਹੋਣਾ ਜਿਹਨੇ ਇੱਕ ਰੁਪਈਏ ਦੀ ਫ੍ਰੀ ਐਡ ਸਰਕਾਰਾਂ ਦੀ ਚਲਾਈ ਹੋਏ। ਕੱਲਾ ਐਗਜ਼ਾਮਪਲ ਪੀਟੀਸੀ ਹੈ ਔਰ ਅੱਜ ਤੱਕ ਹੈ। ਸਾਡੀ ਸਰਕਾਰ ਦਸ ਸਾਲ ਰਹੀ, ਜੇ ਮੈਨੂੰ ਐਡਵਾਂਟੇਜ ਲੈਣਾ ਸੀ ਮੈਂ ਲੈ ਸਕਦਾ ਸੀ, ਇੱਕ ਰੁਪਿਆ ਨਹੀਂ ਲਿੱਤਾ ਸਰਕਾਰ ਤੋਂ, ਪਰ ਚਲਾਈਆਂ ਸਰਕਾਰ ਦੀ ਐਡਸ ਹੈ ਫ੍ਰੀ ਆਫ ਕਾਸਟ। ਉਵੇਂ ਅਸੀਂ ਪਾਰਟੀ ਚਲਾਉਣੇ ਆ ਫ੍ਰੀ ਆਫ ਕਾਸਟ। ਸੋ ਇਸ ਕਰਕੇ ਸਾਡੇ ਖਿਲਾਫ ਕੁਝ ਲੱਭ ਨਹੀਂ ਸਕੇ। ਬੜਾ ਕੋਸ਼ਿਸ਼ ਕੀਤੀ, ਮੈਂ ਕਿਹਾ ਲੱਭ ਲਓ। ਸੁੱਖ ਵਿਲਾਸ ਇਹਨੇ ਬੰਦੇ ਭੇਜੇ ਜੀ, ਪੋਲੂਸ਼ਨ ਬੋਰਡ, ਇਹ ਬੋਰਡ, ਉਹ ਬੋਰਡ, ਸਾਰੇ ਕਿਉਂ ਘਰੇ ਬੈਠੇ ਆ?
ਅੱਛਾ, ਭੇਜੇ ਇਸ ਗਵਰਨਮੈਂਟ 'ਚ?
ਉਹ ਸਾਰੇ ਭੇਜੇ ਇਹਨਾਂ ਨੇ, ਪੂਰਾ ਜ਼ੋਰ ਲਾਇਆ, ਸਾਰੀ ਬੱਸਾਂ ਦਾ ਰਿਕਾਰਡ ਚੈੱਕ ਕੀਤਾ, ਸਾਰੇ ਚੈੱਕ ਕਰਕੇ ਹੁਣ ਵਿਹਲੇ ਬੈਠੇ ਆ।
ਆਖਰੀ ਸਵਾਲ, ਹਰਮੀਤ ਸਿੰਘ ਸੰਧੂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੰਧੂ ਸਾਹਿਬ ਨੂੰ, ਦੇਖੋ, ਜੋ ਉਹਨੇ ਆਪਣੀ ਰੈਪੂਟੇਸ਼ਨ ਬਣਾ ਲਈ, ਅੱਜ ਕਿੱਥੇ ਕੱਲ੍ਹ ਕਿੱਥੇ, ਇਹ ਜਿਹੇ ਲੋਕਾਂ ਦਾ ਫਿਊਚਰ ਨਹੀਂ ਹੁੰਦਾ।
ਹੂੰ
ਆ ਟੈਂਪਰੇਰੀ ਗੇਨ ਹੁੰਦੇ ਆ, ਪਤਾ ਨਹੀਂ ਇਹਦਾ ਗੇਨ ਹੋਣਾ ਹੈ ਕਿ ਨਹੀਂ ਹੈ। ਹੰਡਰਡ ਪਰਸੈਂਟ ਮੈਂ ਹਲਕੇ 'ਚ ਗਿਆ, ਇਹਨੇ ਹਾਰ ਜਾਣਾ ਤੇ ਫਿਰ ਜਾਊਗਾ ਕਿੱਧਰ? ਤੇ ਨਾਲੇ ਇੱਕ ਹੋਰ ਗੱਲ ਹੈ, ਉਸ ਪਾਰਟੀ 'ਚ ਗਿਆ ਜਿਹੜੀ ਹੁਣ ਡੈੱਡ ਹੈ, ਉਹਦੀ ਐਕਸਪਾਇਰੀ ਹੋ ਗਈ ਹੈ ਪੰਜਾਬ 'ਚ। ਹੁਣ ਆਹ ਜਿਹੜੇ ਲੋਕ ਜਿੰਨੇ ਝਾੜੂ ਵਾਲੇ ਦੇ ਨਾਲ ਫਿਰਦੇ ਹੈ, ਤੁਸੀਂ ਦੇਖ ਲਓ ਅਗਲੇ ਛੇ ਮਹੀਨਿਆਂ 'ਚ ਕਿਸੇ ਨੇ ਨਹੀਂ ਰਹਿਣਾ। ਆਹ ਤਾਂ ਸਰਕਾਰ ਪਹਿਲੇ ਦਿਨ 'ਚ ਟੁੱਟ ਜਾਣੀ ਸੀ ਜੇ ਇਹਨਾਂ ਦੇ ਐਮ ਐਲ ਏ ਕੋਈ ਚੰਗੇ ਰਿਸਪੈਕਟਡ ਹੁੰਦੇ, ਜੇ ਕੋਈ ਦੂਜੀ ਪਾਰਟੀ ਨੂੰ ਮਾਣ ਹੁੰਦਾ ਕਿ ਇਹਨੂੰ ਲੈ ਲਈਏ ਆਪਣੀ ਪਾਰਟੀ 'ਚ। ਇਹਨਾਂ ਦੇ ਜਿਹੜੇ ਐਮ ਐਲ ਏ, ਉਹਨਾਂ ਦੀ ਇੰਨੀ ਮਾੜੀ ਰੈਪੂਟੇਸ਼ਨ ਉਹਨਾਂ ਦੀ ਆਪਣੀ ਤੇ ਉਹਨਾਂ ਦੀ ਫੈਮਿਲੀ ਦੀ ਹੈ, ਤੇ ਜਿਸ ਤਰੀਕੇ ਨਾਲ ਸਾਰੇ ਚੁਰਾਨਵੇਂ ਐਮ ਐਲ ਏ ਲੁੱਟਣ ਤੇ ਲੱਗੇ ਹੈ, ਕਿਸ ਮੈਂ ਅੱਜ ਲਿਖ ਕੇ ਦੇਣਾ, ਕਿਸੇ ਪਾਰਟੀ ਨੇ ਇਹਨਾਂ ਦੇ ਐਮ ਐਲ ਏ ਨੂੰ ਨਹੀਂ ਲੈਣਾ। ਰੋਜ਼ ਸਾਨੂੰ, ਮੈਨੂੰ ਵੀ ਅਪਰੋਚ ਕਰਦੇ ਆ, ਕਾਂਗਰਸ ਨੂੰ ਵੀ ਕਰਦੇ ਹੋਣੇ ਆ, ਕਈ ਕਰਦੇ ਆ।
ਤੁਹਾਨੂੰ ਕਰਦੇ ਅਪਰੋਚ?
ਮੈਂ ਕਿਹਾ ਨਹੀਂ, ਸਤਿ ਸ੍ਰੀ ਅਕਾਲ, ਉਹ ਉਹ ਲਾਇਬਿਲਟੀਜ਼ ਨੂੰ ਅਸੀਂ ਕਿਉਂ ਲਈਏ?
ਹੂੰ
ਮੈਨੂੰ ਤਾਂ ਮੈਂ ਤਾਂ ਧੰਨਵਾਦ ਕਰਦਾ ਮਹਾਰਾਜ ਦਾ ਜਿਹਨੇ ਸਾਡੇ 'ਚ ਜਿਹੜੀਆਂ ਲਾਇਬਿਲਿਟੀ ਸੀ ਉਹ ਬਾਹਰ ਕੱਢਤੀਆਂ, ਤੇ ਨਵੀਆਂ ਲਾਇਬਿਲਟੀਜ਼ ਨਹੀਂ ਅਸੀਂ ਲੈਣੀਆਂ।
ਇੱਕ ਸਵਾਲ ਹੋਰ ਪੁੱਛੂੰਗਾ ਪਲੀਜ਼, ਤੁਹਾਡੇ ਪੁਰਾਣੇ ਭਾਈਵਾਲ ਬੀਜੇਪੀ ਦੀ ਪੋਲਿਟਿਕਸ ਨੂੰ ਕਿਵੇਂ ਵੇਖਦੇ ਹੋ ਤੇ ਤਰਨ ਤਾਰਨ 'ਚ ਕੀ ਹਾਲਾਤ ਹੈਗੇ ਆ?
ਦੇਖੋ, ਹਰ ਪਾਰਟੀ ਨੂੰ ਹੱਕ ਹੈ ਆਪਣੀ ਬੇਸ ਐਕਸਪੈਂਡ ਕਰਨ ਦਾ ਜਾਂ ਆਪਣੇ ਆਪ ਨੂੰ ਤਗੜਾ ਕਰਨ ਦਾ, ਪਰ ਪੰਜਾਬ 'ਚ ਇਹਨਾਂ ਦਾ ਕੋਈ ਫਿਊਚਰ ਨਹੀਂ ਇਕੱਲੇ।
ਵਾਰਸ ਪੰਜਾਬ ਨੂੰ ਕੋਈ ਚੁਣੌਤੀ ਮੰਨਦੇ ਹੋ?
ਦੇਖੋ, ਉਹਨਾਂ ਨੂੰ ਵੀ ਹੱਕ ਹੈ, ਕਰ ਲੈਣ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਤਜਰਬੇ ਕਰ ਲਏ।
ਹੂੰ
ਜਿਹੜਾ ਇੱਕ ਨੰਬਰ ਤੇ ਸੂਬਾ ਸੀ ਅੱਜ ਉੱਨੀ ਨੰਬਰ ਤੇ ਆ ਗਿਆ। ਇੱਕੋ ਇੱਕ ਪਾਰਟੀ ਹੈ ਜਿਹੜੇ ਪੰਜਾਬ ਵਾਸਤੇ ਸਾਰਾ ਕੁਝ ਕੁਰਬਾਨ ਕੀਤਾ, ਤੇ ਪੰਜਾਬ ਵਾਸਤੇ ਅੱਜ ਜੋ ਪੰਜਾਬ ਹੈ, ਅੱਜ ਉਹ ਸੜਕਾਂ 'ਤੇ ਜਾਂਦੇ ਹੋ, ਏਅਰਪੋਰਟ ਦੇਖਦੇ ਹੋ, ਬਿਜਲੀ ਦੇਖਦੇ ਹੋ, ਇਨਫਰਾਸਟ੍ਰਕਚਰ ਦੇਖੋ, ਇੱਕੋ ਇੱਕ ਪਾਰਟੀ ਨੇ ਬਣਾਇਆ, ਕਿਸੇ ਦਾ ਹੋਰ ਕਿਸੇ 'ਚ ਯੋਗਦਾਨ ਨਹੀਂ ਹੈ।
ਇਹ ਇਲੈਕਸ਼ਨ ਸਤਾਈ ਦੇ ਰਿਜ਼ਲਟ ਨੂੰ ਤੈਅ ਕਰੂਗੀ?
Hundred percent. ਐਂਡ ਉੱਥੇ ਦੇਖੋਗੇ ਤੁਸੀਂ ਕਿ ਮੈਸੇਜ ਬੜਾ ਸਟਰੋਂਗ ਇਸ ਇਲੈਕਸ਼ਨ ਨੇ ਦੇਣਾ। ਐਂਡ ਜ਼ਿੰਦਗੀ 'ਚ ਕਿਤੇ ਨਾ ਸੋਚਿਓ ਕਿ ਅਕਾਲੀ ਦਲ ਖਤਮ ਹੈ। ਅਗ ਗੁਰੂ ਦੀ ਜਾਂ ਫੌਜ ਨੂੰ ਕੋਈ ਖਤਮ ਨਹੀਂ ਕਰ ਸਕਦਾ।
ਬਹੁਤ ਮਿਹਰਬਾਨੀ ਪ੍ਰਧਾਨ ਜੀ, thank you so much.